ਧੰਨ ਧੰਨ ਪੀਰ ਬਾਬਾ ਨੂਰ ਸ਼ਾਹ ਦੀ ਯਾਦ ਵਿੱਚ ਪਿੰਡ ਜਸਰਾਉਰ, ਪੱਤੀ ਮੁਹਾਰ, ਪਿੰਡ ਅਵਾਨ ਵਸਾਊ ਅਤੇ NRI ਨੌਜਵਾਨਾਂ ਅਤੇ ਮੇਲਾ ਕਮੇਟੀ ਦੇ ਸਹਿਯੋਗ ਨਾਲ 43ਵਾਂ ਸਾਲਾਨਾ ਦੋ ਰੋਜ਼ਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੇਲੇ ਦੀ ਸ਼ੁਰੂਆਤ ਪ੍ਰਧਾਨ ਲਖਵਿੰਦਰ ਸਿੰਘ, ਸੇਵਾਦਾਰ ਜਗੀਰ ਸਿੰਘ, ਸੇਵਾਦਾਰ ਬਲਕਾਰ ਸਿੰਘ ਅਤੇ ਸਮੂਹ ਮੇਲਾ ਕਮੇਟੀ ਵੱਲੋਂ ਪੀਰ ਬਾਬਾ ਨੂਰ ਸ਼ਾਹ ਜੀ ਦੀ ਦਰਗਾਹ ਤੇ ਚਾਦਰ ਚੜ੍ਹਾਉਣ ਉਪਰੰਤ ਕੀਤੀ ਗਈ। ਚੀਫ ਬਿਊਰੋ ਡਾਕਟਰ ਜਸਵੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਭਿੰਡੀ ਸੈਦਾਂ ਚੁਗਾਵਾਂ।
ਓ ਪਿੱਛੇ ਪਿੱਛੇ ਤੁਰਦੀਆਂ ਬਾਦਸ਼ਾਹੀਆਂ, ਪਿੱਛੇ ਪਿੱਛੇ ਤੁਰਦੀਆਂ ਬਾਦਸ਼ਾਹੀਆਂ, ਓ ਵੱਡੇ ਭਾਗ ਤੇ ਵੱਡੀਆਂ ਕਮਾਈਆਂ, ਓ ਮੂਹਰੇ ਨੇ ਫਕੀਰ ਤੁਰਦੇ। ਲੈ ਮਰਦੀ ਸਹੁਰੇ ਘਰ ਕਦੇ ਨਾ ਰੁੱਸੀਏ, ਓ ਹੌਸਲੇ ਦੀ ਲੋੜ ਹੁੰਦੀ ਟੁੱਟੇ ਬੰਦੇ ਨੂੰ, ਤੇ ਮਾਰੀਏ ਨਾ ਤਾਨਾ ਕਦੇ ਸੁੰਨੀ ਕੁੱਖ ਨੂੰ। ਓ ਦਾਜ ਦੇ ਲੋਭੀਆਂ ਦੇ ਧੀ ਨਾ ਤੋਰੀਏ, ਓ ਲੈਕੀਆਂ ਦੇ ਘਰੇ ਨਾ ਵਿਆਹੀਏ ਪੁੱਤ ਨੂੰ। ਆ ਲੱਖ ਭਾਵੇਂ ਹੋਵੇ ਗਰੀਬ, ਸੈਲਰੀ ਤੇ ਏਜ ਨਾ ਪੁੱਛੀਏ, ਆਪਣੇ ਘਰ ਚੱਲੇ ਮਰਦੀ, ਸਹੁਰੇ ਘਰ ਕਦੇ ਨਾ ਰੁੱਸੀਏ। ਆ ਲੱਖ ਭਾਵੇਂ ਹੋਵੇ ਗਰੀਬ, ਸੈਲਰੀ ਤੇ ਏਜ ਨਾ ਪੁੱਛੀਏ, ਆਪਣੇ ਘਰ ਚੱਲੇ ਮਰਦੀ, ਸਹੁਰੇ ਘਰ ਕਦੇ ਨਾ ਰੁੱਸੀਏ। ਹੌਸਲੇ ਦੀ ਲੋੜ ਹੁੰਦੀ ਟੁੱਟੇ ਬੰਦੇ ਨੂੰ, ਤੇ ਮਾਰੀਏ ਨਾ ਤਾਨਾ ਕਦੇ ਸੁੰਨੀ ਕੁੱਖ ਨੂੰ। ਆ ਦਾਜ ਦੇ ਲੋਭੀਆਂ ਦੇ ਧੀ ਨਾ ਤੋਰੀਏ, ਆ ਲੈਕੀਆਂ ਦੇ ਘਰੇ ਨਾ ਵਿਆਹੀਏ। ਓ ਦਾਜ ਦੇ ਲੋਭੀਆਂ ਦੇ ਧੀ ਨਾ ਤੋਰੀਏ, ਓ ਲੈਕੀਆਂ ਦੇ ਘਰੇ ਨਾ ਵਿਆਹੀਏ ਪੁੱਤ ਨੂੰ, ਓ ਲੈਕੀਆਂ ਦੇ ਘਰੇ ਨਾ ਵਿਆਹੀਏ ਪੁੱਤ ਨੂੰ। ਲੜੀਆਂ ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹਨੀ ਆਂ। ਲਟਕੇ ਦੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਮੈਂ ਤੈਨੂੰ ਘੋੜੀ, ਨਾਨਕ ਵੀਰਾ ਮੈਂ ਤੈਨੂੰ ਘੋੜੀ। ਲਟਕੇ ਦੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਮੈਂ ਤੈਨੂੰ।
ਨਾਨਕ ਵੀਰਾ, ਮੈਂ ਤੈਨੂੰ ਘੋੜੀ ਚੜ੍ਹੇਨੀ ਆਂ।
ਬਹੁਤ ਸਾਰਾ ਮਾਣ ਸਤਿਕਾਰ ਪੱਤਰਕਾਰਾਂ ਦੀ ਦੁਨੀਆ ਦੇ ਵਿੱਚੋਂ ਸਰਦਾਰ ਜਸਵੀਰ ਸਿੰਘ ਜੀ ਔਲਖ ਸਾਹਿਬ ਬੈਠੇ ਨੇ, ਜਿਨ੍ਹਾਂ ਨੇ ਅੱਜ ਦੇ ਮੇਲੇ ਨੂੰ ਕਵਰ ਕਰਕੇ ਕੱਲ੍ਹ ਦੀ ਹੈਡਲਾਈਨ ਬਣਾਉਣਾ ਹੈ। ਇਧਰੋਂ ਪ੍ਰਬੰਧਕ ਕਮੇਟੀ ਗੁਰਬੀਰ ਸਿੰਘ ਜੀ ਇਟਲੀ, ਸ਼ੈਲੀ ਭਾਜੀ ਫਰਮ ਤੋਂ USA ਤੋਂ, ਸਰਦਾਰ ਗੁਰਪ੍ਰੀਤ ਸਿੰਘ ਜੀ UK ਤੋਂ, ਜੋਗਾ ਸਿੰਘ ਜੀ ਭੁੱਲਰ ਸਾਹਿਬ, ਫੌਜੀ ਸਾਹਿਬ, ਬਹੁਤ ਰਿਸਪੈਕਟ।
Thank you so much. ਫੌਜੀ ਸਾਹਿਬ 2100 ਰੁਪਇਆ ਮਾਣ ਕਰਦੇ ਨੇ, ਸੋ ਬਹੁਤ ਬਹੁਤ ਧੰਨਵਾਦ ਹੈ ਜੀ। Thank you so much. ਇੰਨਾ ਮਾਣ ਤੋਲਿਆ, ਐਵੇਂ ਪੈ ਗਿਆ ਰੌਲਾ, ਚੁਗਲੀ ਬਣ ਗਈ। ਓ ਮੈਂ ਕੀਤਾ ਢਿੱਡ ਹੌਲਾ, ਚੁਗਲੀ ਬਣ ਗਈ। ਮੈਂ ਕੀਤਾ ਢਿੱਡ ਹੌਲਾ, ਚੁਗਲੀ ਬਣ ਗਈ। ਓ ਮੈਂ ਕੀਤਾ ਢਿੱਡ ਹੌਲਾ, ਚੁਗਲੀ ਬਣ ਗਈ। ਤਾਰਾ ਬਣਾਵੇ, ਖੁਦ ਦੀ ਕਰਕੇ ਵਡਿਆਈ, ਫੋਕੀ ਜਿਹੀ ਟੌਰ ਵਿਖਾਵੇ। ਫੜਿਆ ਜਾਏ ਝੂਠਾਂ ਤੋਂ, ਬੰਦੇ ਦਾ ਪਤਾ ਭਰਾਵੋ ਲੱਗਦਾ ਕਰਤੂਤਾਂ ਤੋਂ। ਓ ਬੰਦੇ ਦਾ ਪਤਾ ਭਰਾਵੋ। ਤਾਕੀ ਲਾਵੇ, ਖੰਭਾਂ ਤੋਂ ਡਾਰਾ ਬਣਾਵੇ, ਖੁਦ ਦੀ ਕਰਕੇ ਵਡਿਆਈ, ਫੋਕੀ ਜਿਹੀ
ਵਿੱਚ 43ਵੀਂ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਅੱਜ ਮੈਂਡੀ ਕਾਲੜਾ ਪਹਿਲੇ ਦਿਨ, ਦੂਸਰੇ ਦਿਨ ਸੁੱਚਾ ਰੰਗੀਲਾ, ਮਨਦੀਪ ਮੈਂਡੀ ਪਹੁੰਚ ਰਹੇ ਨੇ।
ਧੰਨ ਧੰਨ ਪੀਰ ਬਾਬਾ ਨੂਰ ਸ਼ਾਹ ਜੀ ਦੇ ਦਰਬਾਰ ਤੇ ਅੱਜ 43ਵਾਂ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਮੇਲਾ ਹਰ ਸਾਲ 2 ਦਿਨ ਮਨਾਉਂਦੇ ਆਂ, 5, 6 ਅੱਸੂ ਔਰ ਅੰਗਰੇਜ਼ੀ 20, 21 ਜਾਂ 21, 22 ਤਰੀਕ ਨੂੰ। ਔਰ ਅੱਜ ਪਹਿਲੇ ਦਿਨ 20 ਤਰੀਕ ਨੂੰ ਸਾਡੇ ਤੇ ਪ੍ਰੋਗਰਾਮ ਕਰ ਰਹੇ ਨੇ, ਮੈਂਡੀ ਕਾਲੜਾ ਜੀ ਆਏ ਹੋਏ ਨੇ ਔਰ ਕੱਲ੍ਹ ਨੂੰ ਸੁੱਚਾ ਰੰਗੀਲਾ ਜੀ ਔਰ ਮਨਦੀਪ ਮੈਂਡੀ ਜੀ ਪ੍ਰੋਗਰਾਮ ਪੇਸ਼ ਕਰਨਗੇ। ਔਰ ਇਹ ਮੇਲਾ ਅਸੀਂ ਸਾਰੇ ਇਲਾਕੇ ਦੇ ਦੋ ਤਿੰਨ ਪਿੰਡਾਂ ਦੇ ਸਹਿਯੋਗ ਨਾਲ ਮਨਾ ਰਹੇ ਹਾਂ ਔਰ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਨੇ ਇਸ ਦੇ ਵਿੱਚ ਆਣ ਕੇ ਆਨੰਦ ਉਠਾ ਰਹੇ ਨੇ। ਇਹ ਬਾਬਾ ਪੀਰ ਸ਼ਾਹ ਦਾ ਜਗ੍ਹਾ ਜਿਹੜੀ ਆ ਬਹੁਤ ਹੀ ਮਸ਼ਹੂਰ ਹੈ। ਇਹਦੇ ਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਔਰ ਜਿਨ੍ਹਾਂ ਦੀਆਂ ਬਿਮਾਰੀਆਂ ਇਹਦੇ ਦੂਰ ਹੋ ਜਾਂਦੀਆਂ ਤੇ ਉਹ ਆਪਣੀਆਂ ਮੰਨਤਾਂ ਮੰਨਦੇ ਨੇ ਔਰ ਉਹਨਾਂ ਦੀਆਂ ਸੁੱਖਣਾਂ ਪੂਰੀਆਂ ਕਰਕੇ ਜਾਂਦੇ ਨੇ। ਧੰਨਵਾਦ ਜੀ।